ਮੈਨੂੰ ਜੁੜਿਆ ਹਜੇ ਜ਼ਿਆਦਾ ਟਾਈਮ ਨਹੀਂ ਹੋਇਆ, ਡੇਢ ਪੌਣੇ ਦੋ ਮਹੀਨੇ ਦੇ ਕਰੀਬ ਹੀ ਹੋਏ ਨੇ, ਡੇਢ ਮਹੀਨਾ ਹੀ ਹੋਇਆ ਹੋਣਾ। ਤੇ ਵਾਹਿਗੁਰੂ ਜੀ, ਮੈਂ ਆਪਣੇ ਬਾਰੇ ਇਹ ਦੱਸਣਾ ਚਾਹੁੰਦੀ ਹਾਂ ਕਿ ਮੈਂ ਜੂਨ ਦੋ ਹਜ਼ਾਰ ਬਾਈ ਤੋਂ ਲੈ ਕੇ ਔਰ ਨਵੰਬਰ ਦੋ ਹਜ਼ਾਰ ਤੇਈ ਤੱਕ ਮਤਲਬ ਪੇਟ ਦਰਦ ਨਾਲ ਬਹੁਤ ਜ਼ਿਆਦਾ ਪਰੇਸ਼ਾਨ ਸੀ। ਮੈਂ ਇੱਥੇ ਦੁਨੀਆ ਦਾ ਮਤਲਬ ਚੰਡੀਗੜ੍ਹ 'ਚ ਕੋਈ ਹਸਪੀਟਲ ਇੱਦਾਂ ਦਾ ਨਹੀਂ ਹੋਏਗਾ ਜਿਹੜਾ ਛੱਡਿਆ ਹੋਏਗਾ ਜਿੱਥੇ ਮੈਂ ਨਹੀਂ ਗਈ ਹੋਵਾਂਗੀ। ਐਡਮਿਟ ਵੀ ਰਹਿ ਕੇ ਦੇਖ ਲਿਆ, ਇੱਕ ਇੱਕ ਮਹੀਨਾ ਹਸਪੀਟਲਾਂ 'ਚ ਧੱਕੇ ਵੀ ਖਾ ਕੇ ਦੇਖ ਲਏ, ਪਰ ਮੈਨੂੰ ਕਿਧਰੋਂ ਕੋਈ ਫਰਕ ਨਹੀਂ ਲੱਗਦਾ ਸੀ। ਲਾਸਟ ਮੈਂ ਕੇਰਲਾ ਚਲੀ ਗਈ, ਤਾਂ ਉੱਥੇ ਵੀ ਮੈਂ ਹਰ ਤਿੰਨ ਮਹੀਨੇ ਬਾਅਦ ਜਾਂਦੀ ਸੀ। ਇੱਕ ਮਹੀਨਾ ਉੱਥੇ ਜਾਂ ਵੀਹ ਦਿਨ ਜਾਂ ਉੱਨੀ ਦਿਨ, ਜਿੰਨਾ ਟਾਈਮ ਉਹਨਾਂ ਨੇ ਐਡਵਾਈਸ ਕਰਨਾ, ਮੈਂ ਉੱਥੇ ਰੁਕ ਕੇ ਆਉਂਦੀ ਸੀ। ਇੱਕ ਡੇਢ ਲੱਖ ਰੁਪਇਆ ਹਰ ਵਾਰ ਖਰਚਾ ਵੀ ਹੋਣਾ, ਪਰ ਮੈਨੂੰ ਕੁਛ ਫਰਕ ਨਹੀਂ ਹੁੰਦਾ ਸੀ। ਦਵਾਈ ਖਾਂਦੇ ਖਾਈ ਜਾਂਦੀ ਸੀ ਹਰ ਟਾਈਮ। ਤਾਂ ਅਹ ਇੱਥੇ ਵੀਰ ਜੀ ਨਾਲ ਜੁੜਨ ਤੋਂ ਪਹਿਲਾਂ ਮੇਰੇ ਮਾਸੀ ਜੀ ਨੇ, ਉਹਨਾਂ ਦਾ ਨਾਮ ਪਰਮਜੀਤ ਕੌਰ ਨੇ, ਉਹ ਪੇਵਾ ਤੋਂ ਨੇ ਤੇ ਉਹ ਆਪਣੇ ਇਸ ਗਰੁੱਪ ਦੇ ਵਿੱਚ ਸ਼ਾਮਲ ਨੇ, ਜੁੜੇ ਹੋਏ ਨੇ ਉਹਨਾਂ ਨਾਲ ਤੇ ਇਸ ਗਰੁੱਪ ਨਾਲ। ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਅਹ, ਤੁਸੀਂ ਨਾ ਬਾਰਾਂ ਤਰੀਕ ਨੂੰ ਵੀਰ ਜੀ ਨੇ ਆਉਣਾ ਹੈ ਅੰਬਾਲਾ ਕੈਂਟ ਤੇ ਤੁਸੀਂ ਉੱਥੇ ਆਉਣਾ। ਤਾਂ ਮੈਨੂੰ ਨਾ ਬੜਾ ਅਜੀਬ ਜਿਹਾ ਲੱਗਿਆ ਸੁਣ ਕੇ। ਮੈਂ ਕਿਹਾ ਨਹੀਂ, ਮੈਂ ਕਿਹਾ ਉਦਣ ਵਰਕਿੰਗ ਡੇ ਹੈ, ਮੇਰੀ ਡਿਊਟੀ ਹੈ, ਮੈਂ ਨਹੀਂ ਆ ਸਕਦੀ। ਤਾਂ ਉਹ ਰਿਸ਼ਤੇ 'ਚ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਥੋੜ੍ਹਾ ਟਾਈਮ ਕੱਢ ਲੈਣਾ। ਤੇ ਮੈਂ ਉਹਨਾਂ ਨੂੰ ਥੋੜ੍ਹਾ ਟਾਲ ਮਟੋਲ ਦਿੱਤਾ, ਮੈਂ ਕਿਹਾ ਕੋਈ ਗੱਲ ਨਹੀਂ, ਚਲੋ ਮੈਂ ਦੇਖਾਂਗੀ ਜਿੱਦਾਂ ਵੀ ਟਾਈਮ ਲੱਗੇਗਾ। ਪਰ ਉਹ ਵੀ ਨਾ ਉਹਨਾਂ ਨੂੰ ਜਿਵੇਂ ਪਰਮਾਤਮਾ ਦਾ ਹੁਕਮ ਹੋਇਆ ਹੋਇਆ ਸੀ ਕਿ ਨਹੀਂ, ਉਹਨਾਂ ਨੇ ਮੈਨੂੰ ਮਨਾਉਣਾ ਹੀ ਸੀ ਉਸ ਦਿਨ। ਤੇ ਉਹ ਵਾਹਿਗੁਰੂ ਦੀਆਂ ਗੱਲਾਂ ਕਰਨ ਲੱਗ ਗਏ, ਵੀਰ ਜੀ ਬਾਰੇ ਦੱਸਣ ਲੱਗ ਗਏ ਮੈਨੂੰ। ਤਾਂ ਹੌਲੀ ਹੌਲੀ ਜਿਵੇਂ ਕਹਿੰਦੇ ਆ ਨਾ ਕਿ ਅੱਗ ਤੇ ਪਾਣੀ ਪਾਓ ਤੇ ਉਹ ਠੰਡੀ ਹੁੰਦੀ ਹੈ, ਤੇ ਮੈਨੂੰ ਨਾ ਬੜੀ ਮਤਲਬ ਅੰਦਰੋਂ ਆਪਣੇ ਆਪ ਨੂੰ ਬੜੀ ਠੰਡ ਜਿਹੀ ਮਹਿਸੂਸ ਹੋਣ ਲੱਗ ਗਈ। ਤਾਂ ਮੈਂ ਉਸ ਦਿਨ ਆ ਕੇ ਬਾਹਰ ਹੀ ਬੈਠ ਗਈ, ਡਿਊਟੀ ਤੋਂ ਆਈ ਰਹੀ ਸੀ ਤਾਂ ਰਸਤੇ ਸੀ, ਮੈਂ ਬਾਹਰ ਹੀ ਬੈਠ ਗਈ, ਅੰਦਰ ਘਰ ਵੀ ਨਹੀਂ ਆਈ। ਤਾਂ ਉਹ ਜਿਵੇਂ ਜਿਵੇਂ ਉਹ ਗੱਲਾਂ ਕਰ ਰਹੇ ਸੀ, ਵਚਨ ਕਰ ਰਹੇ ਸੀ, ਤਾਂ ਮੈਨੂੰ ਬੜੀ ਸ਼ਾਂਤੀ ਮਿਲ ਰਹੀ ਸੀ। ਤਾਂ ਲਾਸਟ 'ਚ ਇੱਕ ਡੇਢ ਮਤਲਬ ਘੰਟਾ ਕਨਵਰਸੇਸ਼ਨ ਕਰਨ ਤੋਂ ਬਾਅਦ ਮੈਂਨੇ ਉਹਨਾਂ ਨੂੰ ਪ੍ਰੋਮਿਸ ਕੀਤਾ ਕਿ ਮੈਂ ਇਸ ਸਾਲ ਦੀ ਜਿਹੜੀ ਮੇਰੀ ਪਹਿਲੀ ਛੁੱਟੀ ਹੈ ਨਾ, ਮੈਂ ਵੀਰ ਜੀ ਦੇ ਨਾਮ ਦੀ ਲਵਾਂਗੀ ਔਰ ਮੈਂ ਸਮਾਗਮ ਵਿੱਚ ਜ਼ਰੂਰ ਆਵਾਂਗੀ। ਤਾਂ ਵਾਹਿਗੁਰੂ ਜੀ, ਮੈਂ ਬਾਰਾਂ ਤਰੀਕ ਨੂੰ ਕੈਂਟ ਚਲੀ ਗਈ ਔਰ ਉਹਨਾਂ ਨੇ ਅਹ, ਮਤਲਬ ਮੈਨੂੰ ਆਪਣੀ ਬੇਟੀ ਬਾਰੇ ਦੱਸਿਆ। ਉਹਨਾਂ ਦਾ ਨਾਮ ਵੀ ਕੁਲਵਿੰਦਰ ਕੌਰ ਆ, ਪੁਰਤਗਾਲ ਤੋਂ ਨੇ ਤੇ ਉਹਨਾਂ ਦੀ ਅਵਸਥਾ ਕਾਫੀ ਅੱਛੀ ਹੈ, ਬਹੁਤ ਵਧੀਆ ਅਵਸਥਾ ਹੈ ਉਹਨਾਂ ਦੀ। ਤੇ ਉਹਨਾਂ ਨੇ ਮੈਨੂੰ ਸੁਜੈਸਟ ਕੀਤਾ ਕਿ ਤੁਸੀਂ ਉਹਨਾਂ ਨਾਲ ਗੱਲ ਕਰੋ ਕੁਲਵਿੰਦਰ ਨਾਲ। ਤਾਂ ਉਹਨਾਂ ਨੇ ਮੈਨੂੰ ਖੁਦ ਹੀ ਕਾਲ ਕੀਤਾ, ਵੀਡੀਓ ਕਾਲ ਕੀਤੀ। ਤਾਂ ਉਹਨਾਂ ਨੇ ਜਦੋਂ ਮੇਰੇ ਨਾਲ ਗੱਲ ਕੀਤੀ ਤਾਂ ਉਹਨਾਂ ਦੇ ਨੇਤਰਾਂ 'ਚ ਦੇਖ ਕੇ ਨਾ ਮੈਨੂੰ ਇੰਨੀ ਕੁ ਠੰਡ ਮਹਿਸੂਸ ਹੋਈ, ਐਵੇਂ ਲੱਗੇ ਕਿ ਜਿਵੇਂ ਕਿਸੇ ਕੋਲੇ ਨੂੰ ਚੁੱਕ ਕੇ ਨਾ ਪਾਣੀ ਦੇ ਵਿੱਚ ਪਾ ਦਿੱਤਾ ਹੋਵੇ ਔਰ ਉਹ ਇੱਕਦਮ ਸ਼ਾਂਤ ਹੋ ਗਿਆ ਹੋਵੇ।
ਬੜਾ ਵਿਰਾਗ ਆਇਆ ਉਹਨਾਂ ਨਾਲ ਗੱਲ ਕਰਕੇ। ਫਿਰ ਉਹਨਾਂ ਨੇ ਮੈਨੂੰ ਸਿਮਰਨ ਵੀ ਕਰਵਾਇਆ, ਤਾਂ ਨਾ ਇੰਨੀ ਕੁ ਸ਼ਾਂਤੀ ਮਿਲੀ ਕਿ ਮੈਂ ਪਹਿਲੇ ਦਿਨ ਹੀ, ਤੁਸੀਂ ਸੱਚ ਜਾਣਨਾ, ਮੈਂ ਇਹਦੇ 'ਚ ਕੋਈ ਝੂਠ ਨਹੀਂ ਬੋਲ ਰਹੀ, ਕੁਛ ਨਹੀਂ ਨਾ ਮੈਨੂੰ ਮਤਲਬ ਏਦਾਂ ਦਾ ਹੈ ਕਿ ਮੈਂ ਕੁਛ ਵਧਾ ਚੜਾ ਕੇ ਕਹਿਣਾ। ਤੁਸੀਂ ਸਾਰੇ ਜਣੇ, ਸਾਰੇ ਗੁਰਮੁਖ ਇਸ ਚੀਜ਼ ਨੂੰ ਸੱਚ ਮੰਨਿਓ, ਮੈਂ ਜਿੱਦਣ ਪਹਿਲੇ ਦਿਨ ਉਹਨਾਂ ਨਾਲ ਗੱਲ ਕੀਤੀ, ਮੇਰੀ ਉਸ ਦਿਨ ਤੋਂ ਹੀ ਦਵਾਈ ਛੁੱਟ ਗਈ। ਕਿੱਥੇ ਮੈਂ ਦਿਨ 'ਚ ਵੀਹ ਵੀਹ ਗੋਲੀਆਂ ਖਾਂਦੀ ਸੀ ਔਰ ਚਾਰ ਚਾਰ ਪੰਜ ਪੰਜ ਟਾਈਮ ਕਸ਼ਾਇਮ ਪੀਂਦੀ ਸੀ ਆਯੁਰਵੈਦਿਕ, ਪਰ ਨਹੀਂ, ਜਿੱਦਣ ਮੈਂ ਉਹਨਾਂ ਨਾਲ ਗੱਲ ਕੀਤੀ, ਮੇਰੀ ਉਸ ਦਿਨ ਤੋਂ ਹੀ ਦਵਾਈ ਛੁੱਟ ਗਈ ਔਰ ਮੈਂ ਕੋਈ ਦਵਾਈ ਨਹੀਂ ਲਈ। ਹੁਣ ਤੁਸੀਂ ਸੱਚ ਜਾਣਨਾ, ਤੇਈ ਨਵੰਬਰ ਤੋਂ ਲੈ ਕੇ ਹੁਣ ਦੇਖ ਲਓ ਜੀ ਕਿੰਨੀ ਅੱਜ ਪੰਜ ਜਨ ਚਾਰ ਜਨਵਰੀ ਫਰਵਰੀ ਹੋ ਗਈ ਹੈ, ਮੈਂ ਅੱਜ ਤੱਕ ਇੱਕ ਟੈਬਲੇਟ, ਕੋਈ ਦਵਾਈ ਨਹੀਂ ਲਈ, ਕੋਈ ਵੀ ਦਵਾਈ ਨਹੀਂ ਲਈ, ਸਿਰਫ ਮੈਂ ਸਿਮਰਨ ਕਰ ਰਹੀ ਹਾਂ। ਪਰ ਜਿੱਦਣ ਮੇਰਾ ਸਿਮਰਨ ਨਹੀਂ ਹੁੰਦਾ, ਉਸ ਦਿਨ ਮੈਨੂੰ ਐਵੇਂ ਲੱਗਦਾ ਜਿਵੇਂ ਅੱਜ ਤੇਰਾ ਸਾਰਾ ਕੁਛ ਨਾ ਬਸ ਅਪਸੈਟ ਹੋ ਗਿਆ, ਵੀ ਜਿਵੇਂ ਕੋਈ ਚੀਜ਼ ਆ ਮੇਰੀ ਖੋ ਗਈ ਹੈ। ਤਾਂ ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ, ਵਾਹਿਗੁਰੂ ਦੀ ਇੰਨੀ ਕਿਰਪਾ ਹੋਈ ਹੈ ਮੇਰੇ ਤੇ, ਮੈਨੂੰ ਦਿਨ 'ਚ ਅਗਰ ਕੋਈ ਕਹਿੰਦਾ ਨਾ ਕਿ ਤੁਸੀਂ ਵੀਹ ਘੰਟੇ ਸੋਣਾ ਹੈ, ਤੇ ਮੈਂ ਵੀਹ ਘੰਟੇ ਬੜੇ ਆਰਾਮ ਨਾਲ ਸੋ ਸਕਦੀ ਸੀ।
ਉੱਠ ਮੈਂ ਲਾਵਾਂ ਖੜਾ ਤੇਰੀ ਪਜਾਮੀ ਲਾਵਾਂ।
ਮੈਨੂੰ ਜੇ ਇਹ ਵੀ ਕੋਈ ਕਹੇ ਨਾ ਵੀ ਤੂੰ ਕੁਛ ਨਹੀਂ ਖਾਣਾ, ਡਾਕਟਰਾਂ ਨੇ ਮੇਰਾ ਸਭ ਕੁਛ ਬੰਦ ਕੀਤਾ ਹੋਇਆ ਸੀ। ਨਾ ਮੈਂ ਕੋਈ ਕਣਕ ਦਾ ਆਟਾ ਖਾਣਾ, ਨਾ ਕੁਛ, ਰਾਈ ਦਾ ਥੋੜਾ ਜਿਹਾ ਆਟਾ ਖਾ ਲੈਣਾ, ਉਹਦੀ ਕੋਈ ਚਪਾਤੀ ਵਗੈਰਾ ਬਣਾ ਕੇ, ਜਾਂ ਫਿਰ ਥੋੜਾ ਦਲੀਆ ਵਗੈਰਾ ਲੈ ਲੈਣਾ ਦਿਨ 'ਚ ਇੱਕ ਅੱਧੀ ਵਾਰੀ। ਸਿਰਫ ਪਾਣੀ ਦੇ ਸਹਾਰੇ ਰਹਿ ਰਹੀ ਸੀ, ਕੋਈ ਚਾਹ, ਦੁੱਧ, ਕੌਫੀ, ਕੁਛ ਵੀ ਕੁਛ ਨਹੀਂ ਖਾ ਰਹੀ ਸੀ ਮੈਂ। ਫਰੂਟ ਵੀ ਉਹਨਾਂ ਨੇ ਜੋ ਕਹਿਣਾ, ਸੁਜੈਸਟ ਕਰਨਾ, ਉਹ ਮੈਂ ਫਰੂਟ ਖਾਣਾ, ਅਦਰਵਾਈਜ਼ ਮੈਂ ਕੋਈ ਚੀਜ਼ ਨਹੀਂ ਖਾ ਰਹੀ ਸੀ। ਵਾਹਿਗੁਰੂ ਦੀ ਮੇਰੇ ਤੇ ਇੰਨੀ ਕਿਰਪਾ ਹੋਈ ਹੈ, ਸਿਮਰਨ ਦਾ ਇੰਨਾ ਵੱਡਾ ਮੈਨੂੰ ਮਤਲਬ ਇੰਨਾ ਅਹ ਮੇਰੇ ਤੇ ਅਸਰ ਹੋਇਆ। ਆਲੂ ਦੇ ਪਰੌਂਠੇ ਕਿਆ, ਪੂੜੀਆਂ ਕਿਆ, ਮੈਨੂੰ ਖਾਧੇ ਸਦੀਆਂ ਹੋ ਗਏ, ਮੈਨੂੰ ਇਹਨਾਂ ਦਾ ਟੇਸਟ ਵੀ ਯਾਦ ਨਹੀਂ ਸੀ ਕਿਵੇਂ ਦਾ। ਹੁਣ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ ਹੈ, ਮੈਂ ਤਿੰਨ ਤਿੰਨ ਪਰੌਂਠੇ ਆਲੂ ਦੇ ਖਾ ਜਾਂਦੀ ਹਾਂ ਔਰ ਮੈਨੂੰ ਕੁਛ ਵੀ ਨਹੀਂ ਹੁੰਦਾ, ਆਰਾਮ ਨਾਲ ਪਚਦੇ ਆ, ਟਾਈਮ ਨਾਲ ਭੁੱਖ ਲੱਗ ਰਹੀ ਹੈ। ਔਰ ਰਹੀ ਗੱਲ ਨੀਂਦ ਦੀ, ਮੈਂ ਸਿਰਫ ਦਿਨ ਰਾਤ 'ਚ ਚਾਰ ਘੰਟੇ ਸੌ ਰਹੀ ਹਾਂ, ਵਾਹਿਗੁਰੂ ਦੀ ਇੰਨੀ ਕਿਰਪਾ ਹੋਈ ਹੈ ਮੇਰੇ ਤੇ। ਤੇ ਮੇਰੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੀ ਕਿ ਮੈਂ ਸਿਮਰਨ ਕਰਾਂਗੀ ਤੇ ਮੈਂ ਕੰਮ ਤੇ ਕਿਵੇਂ ਜਾਵਾਂਗੀ, ਕਿਉਂਕਿ ਉਹਦੇ ਲਈ ਤੇ ਟਾਈਮ ਚਾਹੀਦਾ। ਪਰ ਨਹੀਂ, ਜਿਹਦੇ ਹੌਲੀ ਹੌਲੀ ਹੁਣ ਮੈਂ ਕਥ ਕਥਾ ਸੁਣ ਰਹੀ ਹਾਂ, ਵੀਰ ਜੀ ਦੱਸਦੇ ਨੇ ਕਿ ਨਹੀਂ, ਤੁਸੀਂ ਸਾਸ ਗ੍ਰਾਸ ਸਿਮਰਨ ਕਰ ਲਓ। ਹੁਣ ਮੇਰੇ 'ਚ ਇੰਨਾ ਕਿ ਚੇਂਜ ਆਇਆ ਕਿ ਮੇਰਾ ਕਿਸੇ ਨਾਲ ਫਾਲਤੂ ਗੱਲ ਕਰਨ ਨੂੰ, ਕਿਸੇ ਦੀ ਗੱਲ 'ਚ ਸ਼ਾਮਿਲ ਹੋਣ ਨੂੰ ਮਨ ਨਹੀਂ ਕਰਦਾ ਔਰ ਮੈਂ ਬੈਠ ਕੇ ਆਪਣਾ ਆਰਾਮ ਨਾਲ ਸਿਮਰਨ ਕਰਦੀ ਰਹਿੰਦੀ ਹਾਂ। ਚੌਵੀ ਘੰਟੇ ਮੇਰਾ ਸਾਸ ਗ੍ਰਾਸ ਸਿਮਰਨ ਵਾਹਿਗੁਰੂ ਦੀ ਕਿਰਪਾ ਨਾਲ ਚੱਲਦਾ ਰਹਿੰਦਾ। ਖਾਇਆ ਪੀਆ ਮੈਨੂੰ ਆਰਾਮ ਨਾਲ ਪਚ ਰਿਹਾ। ਮੈਨੂੰ ਜ਼ਿੰਦਗੀ ਦਾ ਇੰਨਾ ਕਿ ਆਨੰਦ ਆ ਰਿਹਾ ਨਾ ਕਿ ਮੈਂ ਉਹਨੂੰ ਐਕਸਪਲੇਨ ਨਹੀਂ ਕਰ ਸਕਦੀ। ਮੈਂ ਸੋਚਦੀ ਹਾਂ ਕਿ ਮੈਂ ਜ਼ਿੰਦਗੀ ਦੇ ਪੰਤਾਲੀ ਸਾਲ ਐਵੇਂ ਹੀ ਖੋ ਦਿੱਤੇ ਨੇ। ਹੁਣ ਮਤਲਬ ਇੱਕ ਡੇਢ ਮਹੀਨੇ ਤੋਂ ਜੋ ਆਨੰਦ ਆ ਰਿਹਾ ਮੈਨੂੰ ਜ਼ਿੰਦਗੀ ਦਾ, ਮੈਨੂੰ ਪਹਿਲਾਂ ਕਿਉਂ ਨਹੀਂ ਪਤਾ ਲੱਗਾ। ਤੇ ਮੈਂ ਆਪਣੇ ਮਾਸੀ ਜੀ ਦਾ, ਉਹਨਾਂ ਦੀ ਬੇਟੀ ਦਾ, ਵੀਰ ਜੀ ਦਾ, ਉਹਨਾਂ ਦੇ ਸਿਮਰਨ ਦੀ ਜੋ ਜੁਗਤੀ ਹੈ ਉਹਦੀ ਤਹਿ ਦਿਲ ਤੋਂ ਮੈਂ ਸ਼ੁਕਰੀਆ ਅਦਾ ਕਰਦੀ ਹਾਂ। ਮੇਰੇ ਕੋਲ ਇਸ ਤੋਂ ਇਲਾਵਾ ਵਰਡ ਨਹੀਂ ਹੈਗੇ ਕਿ ਮੈਂ ਉਹਨਾਂ ਦਾ ਧੰਨਵਾਦ ਕਿਵੇਂ ਕਰਾਂ।
ਮੈਂ ਉਹਨਾਂ ਦਾ ਧੰਨਵਾਦ ਨਹੀਂ ਕਰ ਸਕਦੀ। ਇਹ ਮੇਰਾ ਇੱਕ ਛੋਟਾ ਜਿਹਾ ਐਕਸਪੀਰੀਅੰਸ ਸੀ, ਮੇਰਾ ਛੋਟਾ ਜਿਹਾ ਇੱਕ ਪ੍ਰੈਕਟੀਕਲ ਸੀ ਜੋ ਮੈਂ ਸੰਗਤ ਨਾਲ ਸ਼ੇਅਰ ਕਰਨਾ ਚਾਹ ਰਹੀ ਸੀ। ਔਰ ਸੰਗਤ ਇਸ ਨੂੰ ਮਤਲਬ ਸੱਚ ਜਾਣਨਾ, ਇਹਦੇ ਚ ਕੁਛ ਵੀ ਝੂਠ ਨਹੀਂ ਹੈ। ਮੈਂ ਡੇਢ ਪੌਣੇ ਦੋ ਸਾਲ ਤੋਂ ਬੜੀ ਪਰੇਸ਼ਾਨ ਸੀ, ਘੱਟ ਤੋਂ ਘੱਟ ਪੰਜ ਛੇ ਲੱਖ ਰੁਪਇਆ ਆਪਣਾ ਡਾਕਟਰਾਂ ਨੂੰ ਵੇਸਟ ਕਰ ਚੁੱਕੀ ਸੀ ਹਸਪੀਟਲਾਂ 'ਚ। ਪੀਜੀਆਈ ਜਾ ਲਿਆ, ਫੋਰਟਿਸ ਜਾ ਲਿਆ, ਆਲਕੈਮਿਸਟ ਇੱਥੇ ਪੰਚਕੂਲਾ ਉੱਥੇ ਜਾ ਲਈ ਮੈਂ, ਪਾਰਸ ਹਸਪੀਟਲ ਆ ਉੱਥੇ ਜਾ ਲਈ, ਐਡਮਿਟ ਰਹਿ ਰਹਿ ਕੇ ਦੇਖ ਲਿਆ, ਮੈਨੂੰ ਕਿੱਧਰੋਂ ਕੋਈ ਫਰਕ ਨਹੀਂ ਲੱਗਿਆ। ਮੈਨੂੰ ਨਾਮ ਦੀ ਦਵਾਈ ਨਾਲ ਹੀ ਫਰਕ ਲੱਗਿਆ। ਔਰ ਤੁਸੀਂ ਸੱਚ ਜਾਣਨਾ, ਇਹਦੇ 'ਚ ਬੜੀ ਤਾਕਤ ਹੈ। ਮੈਨੂੰ ਵੀ ਹੁਣ ਇਸ ਤੇ ਭਰੋਸਾ ਹੈ ਕਿ ਸੱਚੀ ਇਹਦੇ 'ਚ ਬਹੁਤ ਤਾਕਤ ਹੈ ਸਿਮਰਨ ਵਿੱਚ। ਵਾਹਿਗੁਰੂ ਦੀ ਕਿਰਪਾ ਨਾਲ ਹੁਣ ਮੈਂ ਦੋ ਵਜੇ ਉੱਠਦੀ ਹਾਂ, ਚਾਰ ਵਜੇ ਤੱਕ ਸਿਮਰਨ ਕਰਦੀ ਹਾਂ, ਸਾਢੇ ਚਾਰ ਫੇਰ ਸੋ ਜਾਂਦੀ ਹਾਂ ਥੋੜ੍ਹੀ ਦੇਰ, ਸੱਤ ਵਜੇ ਉੱਠਦੀ ਹਾਂ, ਆਪਣਾ ਜੋ ਵੀ ਰੂਟੀਨ ਦਾ ਕੰਮ ਹੈ ਕਰਦੀ ਹਾਂ, ਉਸ ਤੋਂ ਬਾਅਦ ਡਿਊਟੀ ਚਲੀ ਜਾਂਦੀ ਹਾਂ। ਸ਼ਾਮੀ ਮੈਨੂੰ ਐਵੇਂ ਤਾਂਘ ਰਹਿੰਦੀ ਹੈ ਕਿ ਕਦੋਂ ਜਾ ਕੇ ਮੈਂ ਫਿਰ ਆਪਣਾ ਸਿਮਰਨ, ਮੇਰਾ ਦਿਨ 'ਚ ਵੀ ਆਫਿਸ 'ਚ ਵੀ ਮੇਰਾ ਨਾਲ ਚੱਲਦਾ ਰਹਿੰਦਾ, ਪਰ ਨਹੀਂ, ਜੋ ਮਜ਼ਾ ਫਿਰ ਘਰ ਆ ਕੇ ਇਕੱਲਿਆਂ ਬਹਿ ਕੇ ਚ ਸੰਗਤ 'ਚ ਬਹਿ ਕੇ ਕਰਨ ਨਾਲ ਹੈ, ਉਹ ਫਿਰ ਮੈਂ ਉੱਥੇ ਨਹੀਂ ਕਰ ਪਾਉਂਦੀ। ਤੇ ਆ ਕੇ ਫਿਰ ਮੈਂ ਸ਼ਾਮ ਨੂੰ ਆਪਣਾ ਉਹੀ ਸਾਢੇ ਛੇ ਵਜੇ ਪ੍ਰਭ ਮਿਲਣੇ ਕਾ ਚਾਓ ਵਾਲੀ ਕਥਾ ਸੁਣਦੀ ਹਾਂ, ਸਾਢੇ ਸੱਤ ਆਪਣੇ ਗੁਰਬਾਣੀ ਚ ਸ਼ੁਰੂ ਹੋ ਜਾਂਦੀ ਹੈ, ਉਹ ਸੁਣਦੀ ਹਾਂ। ਨੌ ਵਜੇ ਅਰਦਾਸ ਕਰਨ ਤੋਂ ਬਾਅਦ ਸਾਰੀ ਰਾਤ ਵੀ ਮੇਰੇ ਇਹਦੇ 'ਚ ਸਿਮਰਨ ਸ਼ੁਰੂ ਰਹਿੰਦਾ, ਚਾਲੂ ਹੀ ਰਹਿੰਦਾ, ਮੈਂ ਇਹਨੂੰ ਬੰਦ ਨਹੀਂ ਕਰਦੀ, ਤਾਂ ਕਿ ਮੇਰੀ ਕਦੀ ਵੀ ਰਾਤੀ ਅੱਖ ਖੁੱਲੇ ਤੇ ਮੈਨੂੰ ਉਹ ਮਤਲਬ ਸਿਮਰਨ ਸੁਣਦਾ ਹੀ ਹੋਵੇ। ਮਤਲਬ ਸਿਮਰਨ 'ਚ ਇੰਨੀ ਤਾਕਤ ਹੈ। ਸੰਗਤ ਮਤਲਬ ਜੇ ਮੇਰੇ ਕੋਲ ਕੁਛ ਘੱਟ ਵੱਧ ਬੋਲਿਆ ਗਿਆ, ਬਖਸ਼ਣ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੁਲਵਿੰਦਰ ਕੌਰ, ਚੰਡੀਗੜ੍ਹ।